ਖੁਸ਼ੀ ਦੁੱਗਾਂ ਵਾਲੇ ਦੇ ਸੱਟ ਵੱਜ ਗਈ ਤੀ ਮੋਢੇ ਤੇ ਪਿੱਛੇ ਜੇ, ਕਿੰਨਾ ਟਾਈਮ ਹੋ ਗਿਆ, ਉਹ ਨਹੀਂ ਦਬਿਆ ਉਹ ਵੀ।
ਹਾਂ ਬਈ ਹਾਂ, 45 ਦਿਨਾਂ ਚ ਰਿਕਵਰੀ ਕਰਕੇ ਆਏ ਤੀ ਜੱਟ।
ਜੱਸੀ ਧੂੜ ਵਾਲਾ, ਉਹਦੇ ਸੱਟ ਵੱਜੀ ਫੇਰ।
ਬਾਈ ਜੱਸੀ ਨੂੰ ਮੈਂ ਪਲੇਅਰ ਮੰਨਦਾ ਜੀ, ਅਸਲੀ ਪੁੱਛੀ ਬਈ।
ਹੂੰ
ਬੰਦੇ ਦੇ ਸੱਟ ਵੱਜੀ, ਬੰਦਾ ਹਿੰਮਤ ਹਾਰ ਜੋ, ਬੰਦਾ 4 ਸਾਲਾਂ ਬਾਅਦ ਦੁਬਾਰੋਂ ਗਰਾਊਂਡ 'ਚ ਆ ਕੇ ਹੁਣ ਸੱਟ ਵੱਜ ਰਹੀ, ਹੁਣ ਫੇਰ ਮਿਹਨਤ ਕਰ ਰਿਹਾ ਬੰਦਾ।
ਹੂੰ
ਜੱਗੂ ਹਾਕਮ ਵਾਲੇ ਵਾਲਾ ਬਈ।
ਅੱਛਾ, ਪੂਰਾ ਟੌਪ ਤੇ।
ਹਾਂ ਬਈ, ਪੂਰਾ। ਉਹ ਬੰਦੇ ਨਾਲ ਜਿਹੜਾ ਖਹਿ ਗਿਆ ਉਹਦਾ ਵੀਜ਼ਾ ਪੱਕਾ ਹੈ। ਹਾਂ ਹਾਂ, ਐਡਾ ਨਾਮ ਹੈ ਬੰਦੇ ਦਾ।
2 ਕਿੱਲੇ ਜੱਗੂ ਨੂੰ।
ਉਹ ਬੰਦਾ ਇਹ ਵੱਖਰੀ ਗੇਮ ਹੈ ਨਾ, ਉਹਦੇ ਵਿੱਚ ਕੋਈ ਟੈਲੈਂਟ ਆ, ਉਹੀ ਨਹੀਂ ਨਾਂ ਰੱਖਿਆ ਉਹਦਾ ਰੈਂਬੋ।
ਹੂੰ
ਪਤਾ ਨਹੀਂ ਕਹਿੰਦਾ ਹਾਂ ਭਾਈ ਕੀ ਪਤਾ ਪੈਸੇ ਬੋਲੇ ਤੇ ਵੀ 200 ਰੁਪਿਆ, ਕਹਿੰਦਾ ਥੋੜੇ ਜਿਹੇ ਵਧਾ ਦੋ।
ਹੂੰ
ਹੁਣ ਤਾਂ ਕਹਿੰਦਾ ਜੱਖ ਕਹਿੰਦਾ ਪੱਤਾ ਵੀ ਕਹਿੰਦਾ 250 ਦਾ ਕਰਤਾ ਉਹਨੇ। ਇਹ ਕੀ ਚੀਜ਼ ਬੋਲੀ ਬਈ? ਵੀਡੀਓ ਪਾਏਗਾ, ਜਿਹਨੂੰ ਮਰਜ਼ੀ ਪੁੱਛ ਲੈ, ਜੇ ਕਿਸੇ ਵੀ ਟੂਰਨਾਮੈਂਟ ਤੇ ਕਿਸੇ ਤੋਂ ਫੀਮ ਤੱਕ ਲੈ ਕੇ ਖਾਧੀ ਹੋਵੇ ਆਪਾਂ ਨੇ।
ਹੂੰ ਬਾਈ ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਦਰਸ਼ਕ, ਪ੍ਰਮੋਟਰ, ਕਮੈਂਟਰ, ਪਲੇਅਰ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹ ਬਾਈ ਦੇ ਜਿਹੜਾ ਚੈਲੰਜ ਕਰਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਬਾਈ ਜਿਹੜਾ ਫੀਮ ਜਾਂ ਭੁੱਕੀ ਖਾ ਕੇ ਬੋਲਦਾ ਜਾਂ ਸੌਫੀ ਬੋਲਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ ਲੈ ਕੇ ਹਾਜ਼ਰ ਹਾਂ ਇੱਕ ਹੋਰ ਵੀਡੀਓ। ਦੋਸਤੋ ਅੱਜ ਪਹੁੰਚੇ ਹਾਂ ਅਸੀਂ ਪਿੰਡ ਹਮੀਰਗੜ੍ਹ, ਜਿੱਥੇ ਦਾ ਇੱਕ ਨੌਜਵਾਨ ਅੱਜ ਕੱਲ੍ਹ ਬਹੁਤ ਸੁਰਖੀਆਂ ਵਿੱਚ ਹੈ। ਦੋਸਤੋ ਮੈਂ ਗੱਲ ਕਰ ਰਿਹਾ Bittu hamirghar ਬਾਰੇ, ਜੋ ਕਿ ਇੱਕ ਕਬੱਡੀ ਕਮੈਂਟੇਟਰ ਨੇ ਤੇ ਪਿਛਲੇ ਦਿਨੀ ਉਹਨਾਂ ਦੇ ਗੋਡੇ ਤੇ ਜਿਹੜੀ ਸੱਟ ਲੱਗ ਚੁੱਕੀ ਸੀ। ਗਰਾਊਂਡ ਵਿੱਚ ਬੱਚਿਆਂ ਨੂੰ ਮਿਹਨਤ ਕਰਾਉਂਦੇ ਸਮੇਂ ਉਹਨਾਂ ਦੇ ਗੋਡੇ ਤੇ ਸੱਟ ਲੱਗੀ ਤੇ ਇਸ ਟਾਈਮ ਬਾਈ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਖਰਾਬ ਨੇ। ਬਾਈ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਘਰੇ ਬੈਠਿਆ ਬਾਈ ਦਾ ਕੰਮਕਾਰ ਜਿਹੜਾ ਬਿਲਕੁਲ ਠੱਪ ਹੋ ਚੁੱਕਿਆ। ਅੱਜ ਆਪਾਂ ਗੱਲਬਾਤ ਕਰਦੇ ਹਾਂ ਤੇ ਬਾਈ ਦੀ ਇਸ ਟਾਈਮ ਪੋਜੀਸ਼ਨ ਕੀ ਆ, ਉਹ ਸਾਰੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਵਧੀਆ ਵਧੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ, ਬਹੁਤ ਚੰਗਾ ਲੱਗਿਆ ਸਾਨੂੰ।
ਕੋਈ ਨਹੀਂ ਬਾਈ। ਹਾਂਜੀ, ਹੋਰ ਠੀਕ ਠਾਕ ਹੋ?
ਹਾਂ ਹਾਂ ਬਾਈ, ਵਧੀਆ ਪੂਰਾ।
ਇਹ ਸੱਟ ਕਿਵੇਂ ਵੱਜ ਗਈ ਇਹ?
ਇਹ ਵੀਰੇ ਗਰਾਊਂਡ ਦੇ ਵਿੱਚ ਜਦ ਨਵੇਂ ਬੱਚੇ ਆਪਾਂ ਪ੍ਰੈਕਟਿਸ ਹੀ ਕਰਵਾਉਂਦੇ ਆ, ਵੀਡੀਓ ਵੀ ਦੇਖੀ ਹੋਣੀ ਤੁਹਾਨੂੰ ਇੰਸਟਾਗ੍ਰਾਮ ਤੇ, ਉਹ ਭੱਜੇ ਜਾਂਦੇ ਸੀ, ਗਰਾਊਂਡ ਤਾਜ਼ਾ ਵਾਹਿਆ ਹੋਇਆ ਸੀ, ਡਲੇ ਸੀ ਵਿੱਚ, ਬਸ ਭੱਜ ਦਾ ਮਾੜਾ ਮੋਟਾ ਮੁੜ ਗਿਆ ਬਈ ਗਿੱਟਾ, ਮਾੜਾ ਜਿਹਾ ਵਜਨ ਆ ਗਿਆ, ਪਟਾਕਾ ਜਿਹਾ ਪੈ ਗਿਆ ਗੋਡੇ 'ਚ।
ਹੂੰ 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 ਹੂੰ
ਜਦੋਂ ਚੈੱਕ ਕਰਵਾਇਆ ਕਹਿੰਦੇ ACL ਟੁੱਟ ਗਿਆ।
ਅੱਛਾ।
ACL ਟੁੱਟ ਗਿਆ। ਫਿਰ ਜਦੋਂ ਆਪਰੇਸ਼ਨ ਕਰਵਾਉਣ ਗਏ ਕਹਿੰਦੇ ਵਿੱਚ ਝਿੱਲੀ ਵੀ ਪੱਟ ਰਹੀ ਹੈ, ਉਹ ਚੀਜ਼ ਦਾ ਆਪਰੇਸ਼ਨ ਕਰਵਾਉਣਾ ਪਿਆ ਬਈ।
ਹੂੰ ਹੂੰ ਅੱਛਾ, ਸੱਟ ਮਤਲਬ ਜ਼ਿਆਦਾ ਵੱਜ ਗਈ।
ਹਾਂ ਹਾਂ ਬਈ, ਜ਼ਿਆਦਾ ਸੀ।
ਫਿਰ ਹੁਣ ਕੀ ਹਾਲਾਤ ਨੇ, ਹੁਣ ਠੀਕ ਹੋ? ਕਿੰਨਾ ਟਾਈਮ ਹੋ ਗਿਆ ਸੱਟ ਵੱਜੀ ਨੂੰ?
ਇਹ ਹੋ ਗਿਆ ਬਈ 1.5 ਮਹੀਨਾ, ਹੁਣ ਠੀਕ ਲੱਗਦਾ, ਪਹਿਲਾਂ ਨਾਲੋਂ ਬੈਟਰ, ਅੱਗੇ ਬਾਕੀ ਵਾਹਿਗੁਰੂ ਜਾਣਦਾ।
ਹੂੰ ਅੱਛਾ, ਕਬੱਡੀ ਵਿੱਚ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਕਬੱਡੀ ਵਿੱਚ ਮੈਨੂੰ ਹੋ ਗਏ ਬਈ 8 ਸਾਲ।
ਅੱਛਾ, ਕਮੈਂਟਰੀ ਕਰਦੇ ਨੂੰ।
ਹਾਂ ਬਈ, ਹਾਂ ਬਈ, ਕਮੈਂਟਰੀ ਕਰਦੇ ਨੂੰ 8 ਸਾਲ ਹੋ ਗਏ।
ਅੱਛਾ, ਤੇ ਹੁਣ ਫਿਰ ਕਬੱਡੀ ਵਾਲਾ ਕਮੈਂਟਰੀ ਵਾਲਾ ਕੰਮ ਲਗਭਗ ਖਤਮ ਹੋ ਗਿਆ ਹੋਣਾ ਕਿਉਂਕਿ
ਉਹ ਆਪਣੇ ਏਰੀਏ 'ਚ ਕੁਝ ਟੂਰਨਾਮੈਂਟ ਬਈ ਘੱਟ ਨੇ, ਕੁਛ ਪਤਾ ਕੀ ਹੈ, ਬਿਨ ਬੁਲਾਏ ਬਹੁਤ ਆਉਂਦੇ ਨੇ ਅੱਜ ਦੇ ਟਾਈਮ ਦੇ ਵਿੱਚ, ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਵੀ ਆਪਣੇ ਕੋਲ ਤਾਂ ਟਾਵੇਂ ਟੱਲੀ ਹੁੰਦੇ ਨੇ ਜਿਹੜੇ ਬੁਲਾਉਂਦੇ ਨੇ, ਆਪਾਂ ਉੱਥੇ ਹੀ ਜਾਂਦੇ ਆ ਬਸ।
ਤੇ ਹੁਣ ਤਾਂ ਫਿਰ ਉਹ ਵੀ ਨਹੀਂ ਬੁਲਾਉਂਦੇ ਹੋਣੇ ਕਿਉਂਕਿ ਸੱਟ ਵੱਜ ਗਈ।
ਨਾ ਬੁਲਾਉਂਦੇ ਨੇ ਬਈ। ਹਾਂ ਹਾਂ ਬਾ ਫਿਰ ਔਖੇ ਸੌਖੇ ਜਾਣਾ ਪੈਂਦਾ ਬਈ, ਹੋਰ ਕੀ ਹੈ
ਅੱਛਾ, ਚਲੇ ਜਾਂਦੇ ਫਿਰ? ਹੁਣ ਜਾਣ ਜੋਗੇ ਹੋਏ ਜਾਂ ਸੱਟ ਲੱਗਣ ਸਾਰੀ ਜਾਣ?
ਬਈ, ਜਾਣਾ ਪੈਂਦਾ। ਡਾਕਟਰ ਦਾ ਖਰਚਾ ਕੱਢਣਾ ਹੋਵੇ ਨਾ ਜਦ, ਫਿਰ ਜਾਣਾ ਪੈਂਦਾ, ਕਿਉਂਕਿ ਆਪਾਂ ਮਿਹਨਤ ਤੱਕ ਹੀ ਆਸ ਰੱਖਿਆ ਵੀ ਮਿਹਨਤ ਕਰਨੀ ਹੈ, ਜਿੰਨਾ ਮਰਜ਼ੀ ਕੁਛ ਹੋਇਆ ਹੋਵੇ।
ਅੱਛਾ। ਹੂੰ ਹੂੰ ਹੂੰ
ਸਾਡੇ ਬਜ਼ੁਰਗ ਕਿਹਾ ਕਰਦੇ, ਕਹਿੰਦੇ ਜੱਟ ਦੀ ਪੁੱਤ ਦੀ ਗਰਦਨ ਨਾ ਵੜੇ, ਜੋ ਮਰਜ਼ੀ ਹੋ ਜਾਏ।
ਹੂੰ
ਆਪਾਂ ਉਹ ਚੀਜ਼ ਅੱਗੇ ਰੱਖ ਕੇ ਚੱਲਦੇ ਹਾਂ ਹਮੇਸ਼ਾ ਵੀ ਆਪਾਂ ਗਰਦਨ ਨਾ ਟੁੱਟੇ ਜਦੋਂ ਤੱਕ ਨਾ, ਕੋਈ ਚੱਕਰ ਨਹੀਂ, ਮਿਹਨਤ ਕਰਾਂਗੇ,
ਹੂੰ ਹੂੰ ਹੂੰ। ਅੱਛਾ, ਹਲੇ ਵੀ ਪੂਰੇ ਬੁਲੰਦ ਹੌਸਲੇ ਨੇ।
ਕੋਈ ਚੱਕਰ ਹੀ ਨਹੀਂ ਬਾਈ ਆਪਾਂ।
ਅੱਛਾ, ਚੜ੍ਹਦੀ ਕਲਾ ਵਿੱਚ।
ਹਾਂ, ਜਿਹੜਾ ਮਰਜ਼ੀ ਸੱਦ ਲੈ, ਆਪਾਂ ਵਗ ਜਾਂਦੇ ਹਾਂ ਬਈ।
ਅੱਛਾ, ਜਿਵੇਂ ਹੁਣ ਵੀਰੇ ਸੱਟ ਲੱਗਣ ਤੋਂ ਪਹਿਲਾਂ ਤੁਹਾਡੇ ਕੀ ਹਾਲਾਤ ਸੀਗੇ, ਹੁਣ ਜਿਹੜੀ ਸੱਟ ਲੱਗਣ ਤੋਂ ਬਾਅਦ ਦੇ ਕੀ ਹਾਲਾਤ ਨੇ?
ਹਾਂ
ਪਹਿਲਾਂ ਨਾਲੋਂ ਜਿਹੜਾ ਕੰਮ ਘਟ ਗਿਆ, ਓਬਵੀਅਸਲੀ ਘਟ ਗਿਆ ਹੋਊਗਾ।
ਹਾਂ ਬਈ, ਘਟ ਗਿਆ।
ਹੂੰ
ਹਰੇਕ ਐ ਸੋਚਦਾ ਨਾ ਬਈ ਵੀਡੀਓ ਦੇਖ ਕੇ ਵੀ ਉਹਦੇ ਸੱਟ ਵੱਜ ਰਹੀ ਹੈ, ਕਿੱਥੇ ਆ ਜਾਊਗਾ ਉਹ ਆਉਣ ਜੋ ਕੋਈ ਕਈਆਂ ਸੋਚਦੇ ਨੇ ਵੀ ਜੀ ਉਹ ਆ ਵੀ ਗਿਆ, ਉਹਨੇ ਕੀ ਬੋਲਣਾ ਯਾਰ।
ਹੂੰ ਹੂੰ। ਕਿਤੇ ਨਾ ਕਿਤੇ ਸੱਟ ਲੱਗਣ ਦਾ ਜਿਹੜਾ ਪ੍ਰਭਾਵ ਪਿਆ ਜ਼ਿੰਦਗੀ ਤੇ।
ਹਾਂ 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 ਬਈ।
ਕਿੰਨਾ ਕੁ ਪੈਸਾ ਟਕਾ ਕਿੰਨਾ ਕੁ ਲੱਗ ਗਿਆ?
ਲਾ ਬਸ ਊਂ ਤਾਂ ਕਾਰਡ ਤੇ ਹੋ ਗਿਆ ਬਈ, ਕਾਰਡ ਨਹੀਂ ਹੁੰਦਾ ਉਹ ਤੇ ਕਰਾ ਲਿਆ, ਉੱਤੇ ਖਰਚਾ ਆ ਗਿਆ 20 ਤੋਂ 25 ਹਜ਼ਾਰ ਰੁਪਇਆ ਆ ਗਿਆ।
ਹੂੰ ਹੂੰ। ਅੱਛਾ ਵੀਰੇ, ਮੈਂ ਨਾ
ਹਲੇ ਆ ਰਿਹਾ ਖਰਚਾ, ਹਜੇ ਰੁਕਿਆ ਨਹੀਂ, ਹਜੇ ਜਾਣਾ ਹੋਰ ਡਾਕਟਰ ਕੋਲ।
ਅੱਛਾ, ਇੱਕ ਬਾਈ ਦੀ ਜਿਹੜੀ ਪੋਜ਼ਿਟਿਵਿਟੀ ਮੈਂ ਦੇਖ ਰਿਹਾ, ਬਹੁਤ ਬਾਈ ਸੱਚਾ ਸਾਫ ਸੁਥਰਾ, ਤੁਸੀਂ ਵੀ ਦੇਖ ਰਹੇ ਹੋ, ਕੋਈ ਜ਼ਿਆਦਾ ਫੇਕ ਗੱਲ ਨਹੀਂ ਕਰ ਰਹੇ ਵੀ ਹੈਲਪ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਗੱਲ ਹੈ ਹੈ, ਇਲਾਜ ਹੋਇਆ ਕਾਰਡ ਤੇ ਹੋਇਆ, ਦੱਸਤਾ ਨਹੀਂ। ਅਗਲਾ ਕਹਿੰਦਾ ਸਾਡਾ ਲੱਖ ਲੱਗ ਗਿਆ ਭਾਈ, 1.5 ਲੱਖ ਲੱਗ ਗਿਆ, ਜਿੰਨਾ ਕੁ ਲੱਗਿਆ ਬਾਈ ਨੇ ਦੱਸਤਾ। ਮੈਨੂੰ ਬਹੁਤ ਵਧੀਆ ਬਾਈ, ਸਪੈਸ਼ਲੀ ਬਹੁਤ ਵਧੀਆ ਗੱਲ ਲੱਗੀ। ਨਹੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕ ਵਧਾ ਚੜਾ ਕੇ ਗੱਲ ਬੋਲਦੇ ਨੇ।
ਵਾਧੂ ਬਈ ਆ ਹੁਣ ਮੀਂਹ ਪਿਆ ਪਿੱਛੇ ਜੇ, ਚੱਕ ਕੇ ਹਰੇਕ ਹੀ ਵੀਡੀਓ ਪਾ ਦਿੰਦਾ ਸੀ, ਸਾਡੀ ਛੱਤ ਚੋਣ ਲੱਗ ਗਈ, ਸਾਡੇ ਐ ਹੋਣ ਲੱਗ ਗਿਆ।
ਹੂੰ ਹੂੰ
ਇਮੋਸ਼ਨਲ ਜੋ ਕਿ ਜਿਵੇਂ ਕੈਮਰੇ ਸਾਹਮਣੇ ਯਾਰ ਹਰੇਕ ਹੀ ਹੰਝੂ ਜਿਹੇ ਡੇਗਣ ਲੱਗ ਜਾਂਦਾ।
ਹੂੰ।
ਆਪਾਂ ਨੂੰ ਉਹ ਕੰਮ ਨਹੀਂ ਆਉਂਦਾ, ਆਪਣਾ ਤਾਂ ਸਿੱਧਾ ਜੱਟ ਮੱਤ ਹੈ ਬਈ, ਆਪਾਂ ਜਿਹੜੀ ਦਿਲ 'ਚ ਜਿਹੜੀ ਸੱਚੀ ਗੱਲ ਆ ਉਹੀ ਕਰ ਦਿੰਦੇ, ਆਪਾਂ ਨੂੰ ਲੋੜ ਨਹੀਂ ਆਪਾਂ ਨੂੰ।
ਮੈਂ ਦੇਖ ਰਿਹਾ ਤੁਸੀਂ ਮੈਨੂੰ ਦਿਖਾ ਰਹੇ ਸੀ ਆਫ ਕੈਮਰਾ, ਛੱਤ ਤਾਂ ਤੁਹਾਡੀ ਵੀ ਚੋਣ ਲੱਗ ਗਈ ਸੀ, ਪਰ ਤੁਸੀਂ ਐ ਵੀਡੀਓ ਪਾ ਕੇ ਹਮਦਰਦੀ ਹੀ ਨਹੀਂ ਲਈ ਲੋਕਾਂ ਦੀ।
ਹਾਂ ਬਈ ਲੱਗ ਗਈ ਤੀ। ਨਾ ਨਾ ਬਈ ਨਾ, ਆਪਾਂ ਬਈ ਇਹ ਤਾਂ ਲੈਂਟਰ ਚੋਣ ਲਾ ਦੇ, ਉਹਦੀ ਮਰਜ਼ੀ ਤੋਂ ਬਿਨਾਂ ਤਾਂ ਕਹਿੰਦੇ ਪੱਤਾ ਵੀ ਨਹੀਂ ਹਲਦਾ।
ਹੂੰ ਹੂੰ ਹੂੰ
ਜਿੱਦੇ ਦਿਨ ਚੰਗੇ ਆ ਗਏ ਲੈਂਟਰ ਵੀ ਪਾ ਦਾਂਗੇ, ਪਰ ਕਰਾਂਗੇ ਮਿਹਨਤ ਬਈ।
ਹੂੰ। ਫਿਰ ਤੁਹਾਨੂੰ ਇੰਨਾ ਟਾਈਮ ਹੋ ਗਿਆ ਬਾਈ ਕਬੱਡੀ ਨਾਲ ਜੁੜਿਆਂ ਨੂੰ, ਸਨਮਾਨ ਸਨਮੂਨ ਤੁਹਾਡੇ ਹੋਏ ਹੋਣਗੇ ਲਗਭਗ। ਆਪਾਂ ਦੇਖਦੇ ਹਾਂ ਕਬੱਡੀ ਕਮੈਂਟੇਟਰਾਂ ਦੇ ਸਨਮਾਨ ਜਿਹੜੇ ਬਹੁਤ ਹੁੰਦੇ ਨੇ, ਮੈਂ ਫੋਟੋਆਂ ਵੀ ਦੇਖੀਆਂ, ਮੈਂ ਵੀਡੀਓ ਵੀ ਐਡ ਕਰੂੰਗਾ।
ਹਾਂ ਬਈ।
ਲਗਭਗ ਇੱਕ ਕਮਰਾ ਬਾਈ ਦਾ ਸਨਮਾਨ ਵਾਲੀਆਂ ਫੋਟੋਆਂ ਨਾਲ, ਟਰੋਫੀਆਂ ਨਾਲ ਭਰਿਆ ਪਿਆ। ਸਨਮਾਨ ਸਨਮੂਨ ਪੂਰੇ ਹੁੰਦੇ ਨੇ ਫਿਰ ਹੁਣ?
ਸਨਮਾਨ ਹਾਂ ਟਰੋਫੀਆਂ ਨਾਲ ਹੋਈ ਜਾਂਦੇ ਨੇ।
ਅੱਛਾ।
ਉਹ ਤੀ ਬਈ ਦੋ ਬੰਦੇ ਤੇ ਬੋਲਟ ਬੁਲਾ ਕੇ ਮੁੱਕਰ ਗਏ।
ਅੱਛਾ, ਕਿਵੇਂ?
ਹਾਂ ਬਸ ਉਹ ਤਾਂ ਬੁਲਾਤਾ ਬਈ, ਜਦੋਂ ਮੈਂ ਫੋਨ ਕਰਿਆ ਬਾਈ ਦੱਸੋ ਵੀ ਕਦੋਂ ਵੀ ਜਿਵੇਂ ਤੁਸੀਂ ਤੁਹਾਨੂੰ ਠੀਕ ਲੱਗਦਾ, ਕਹਿੰਦੇ ਬਾਈ ਸਾਤੋਂ ਤਾਂ ਕਹਿੰਦੇ ਖਾਧੀ ਪੀਤੀ ਦੀ ਗਲਤੀ ਨਾਲ ਬੁਲਾਇਆ ਗਿਆ।
ਹੂੰ ਹੂੰ। ਅੱਛਾ, ਮੁੱਕਰ ਗਏ ਬੁਲਾ ਕੇ, ਗਰਾਊਂਡ ਵਿੱਚ ਬੁਲਾ ਕੇ।
ਹਾਂ ਬਈ। ਹਾਂ ਹਾਂ ਬਈ।
ਅੱਛਾ ਯਾਰ।
ਫਿਰ ਆਪਾਂ ਸੋਚਿਆ ਚਲੋ ਮਰੇ ਤੇ ਮੁੱਕਰੇ ਦਾ ਕੀ ਇਲਾਜ ਹੈ, ਵੀ ਆਪਾਂ ਹੋਰ ਮਿਹਨਤ ਕਰਦੇ ਹਾਂ, ਕੀ ਯਾਰ ਹੁਣ ਪਛਤਾਵਾ ਕਰਕੇ ਕੀ ਕਰ ਲਾਂਗੇ ਆਪਾਂ, ਮਿਹਨਤ ਤਾਂ ਆਪਾਂ ਕਰ ਰਹੇ ਹਾਂ।
ਅੱਛਾ। ਹੂੰ ਹੂੰ। ਐਵੇਂ ਵੀ ਹੋ ਜਾਂਦਾ ਯਾਰ, ਐਵੇਂ ਬੁਲਾ ਕੇ ਲੋਕ ਮੁੱਕਰ ਜਾਂਦੇ ਨੇ।
ਉਹ ਮੁੱਕਰ ਜਾਂਦੇ ਨੇ ਬਈ।
ਜ਼ਿਆਦਾਤਰ ਸਨਮਾਨ ਪਤਾ ਕਿਵੇਂ ਹੁੰਦੇ ਨੇ ਬਈ?
ਹੂੰ।
ਜਿਵੇਂ ਅੱਧੇ ਪੈਸੇ ਤੁਹਾਡੇ ਹੋਣ, ਅੱਧੇ ਖੁਦ ਉਹਦੇ ਆਪ ਦੇ ਹੋਣ, ਕਹਿ ਕਹਿ ਕੇ ਕਰਾਉਂਦੇ ਨੇ।
ਅੱਛਾ। ਅੱਛਾ।
ਆਪਾਂ ਕਦੇ ਕਹਿ ਕੇ ਵੀ ਨਹੀਂ ਕਰਵਾਇਆ ਬਈ ਕਿਸੇ ਤੋਂ।
ਅੱਛਾ, ਵੀ ਜਿਵੇਂ ਆਪਾਂ ਬੁਲਟ ਬੋਲਤਾ ਤਾਂ ਅੱਧੇ ਪੈਸੇ ਤੁਹਾਡੇ, ਅੱਧਾ ਸਨਮਾਨ ਕਰਨ ਵਾਲੇ ਦੇ ਉਹਦੇ, ਫਿਰ ਇਹ ਤਾਂ ਸਨਮਾਨ ਆ।
ਹਾਂ ਹਾਂ, ਅੱਧੇ ਉਹਦੇ, ਹਾਂ ਹਾਂ, ਐਂ ਹੁੰਦਾ ਵੀ ਅੱਜ ਕੱਲ੍ਹ ਜ਼ਿਆਦਾਤਰ ਤਾਂ।
ਅੱਛਾ।
ਹਾਂ, ਆਏ ਹੁਣ ਵੀਜ਼ੇ ਲੱਗਦੇ ਨੇ, ਵੀਜ਼ੇ ਵੀਜ਼ੇ ਕਹਿੰਦੇ ਨੇ ਤੈਨੂੰ ਟੂਰ ਲਵਾ ਦਿੰਦੇ ਆ, ਪੈਸੇ ਟਿਕਟ ਦੇ ਤੂੰ ਲਾ ਦੀ, ਫਿਰ ਫਾਇਦਾ ਕੀ ਬਈ?
ਹੂੰ। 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 ਹੂੰ।
ਏਦੂੰ ਚੰਗਾ ਮਿਹਨਤ ਚੱਜ ਨਾਲ ਕਰ ਲਓ, ਜਦੋਂ ਲੱਗੇ ਪਤਾ ਤਾਂ ਲੱਗੇ ਪਿੰਡ ਵਾਲਿਆਂ ਨੂੰ ਵੀ ਗਿਆ ਮੁੰਡਾ।
ਹੂੰ।
ਬੇਫਾਲਤੂ ਪੜਾਕਿਆਂ ਦਾ ਯਾਰ, ਮਿਹਨਤ ਇਹੀ ਜੀ ਕਰੋ ਵੀ ਪਤਾ ਲੱਗੇ ਵੀ।
ਹੂੰ। ਤੁਹਾਡਾ ਕੋਈ ਹੈ ਇਸ ਟਾਈਮ ਕੋਈ ਵੀਜ਼ੇ ਵਾਲਾ, ਕੋਈ ਬਾਹਰ ਜਾਣ ਦਾ?
ਮੈਂ ਤਾਂ ਬਈ ਪਾਸਪੋਰਟ ਵੀ ਨਹੀਂ ਬਣਵਾਇਆ, ਮੈਂ ਤਾਂ ਮਿਹਨਤ ਹੀ ਕਰਨ ਲੱਗ ਰਿਹਾ, ਜਿੱਦੇ ਰੱਬ ਨੇ ਦਿਨ ਲਿਆ ਤੇ ਸਾਰਾ ਕੁਝ ਤੁਰਤ ਬਣ ਜੂ।
ਕਿਉਂ? ਅੱਛਾ।
ਹਾਂ ਬਈ,
ਇਹ ਇੰਨੀ ਹਿੰਮਤ ਹੌਸਲਾ ਇਹ ਕਿਵੇਂ ਕਿੱਥੋਂ ਆ ਰਿਹਾ?
ਇਹ ਬਈ ਬਾਪੂ ਹੋਰੀ ਦੇਈ ਜਾਂਦੇ ਨੇ ਹੌਸਲਾ ਜਦੋਂ ਤੱਕ ਹੈਗੇ ਨੇ।
ਹੂੰ। ਇਹ ਹਾਲਾਤਾਂ 'ਚ ਵੀ ਇੰਨੇ ਬੁਲੰਦ ਹੌਸਲੇ ਨੇ ਬਾਈ।
ਜੇ ਹੌਸਲੇ ਨਾਲ ਹੀ ਸਾਰਾ ਕੁਝ ਹੁੰਦਾ ਬਈ।
ਹੂੰ। ਤੁਸੀਂ ਕਿੱਥੇ ਕਿੱਥੇ ਹੁਣ ਤੱਕ ਕਬੱਡੀ ਜਿਹੜੀ ਆ ਕਮੈਂਟਰੀ ਕਰੀ ਆ, ਕਿਹੜੇ ਕਿਹੜੇ ਪਿੰਡਾਂ 'ਚ ਲਾ ਲਓ, ਸ਼ਹਿਰਾਂ 'ਚ ਲਾ ਲਓ, ਕਿੱਥੇ ਕਿੱਥੇ?
ਕਿੱਥੇ ਦੱਸਾਂ ਬਈ ਹੁਣ ਤੈਨੂੰ
ਵੀ ਕਿੱਥੇ ਨਹੀਂ ਕਰੀ? <laughs> ਐਂ ਦੱਸ ਦਿਓ ਕਿੱਥੇ ਨਹੀਂ ਕਰੀ।
ਹੋਰ ਬਈ।
<laughs>
ਮੈਂ ਹੁਣ ਇੱਥੇ ਨਹੀਂ ਗਿਆ ਹੈਗਾ ਭੁਲੱਥ, ਕਿਉਂਕਿ ਆਪਾਂ ਨੂੰ ਸੱਦਿਆ ਨਹੀਂ।
ਅੱਛਾ। ਹੂੰ।
ਉੱਥੇ ਦੇਖਿਆ ਤੂੰ ਬਈ ਵੀਡੀਓ, ਕਿੰਨੀ ਬੇਇੱਜ਼ਤੀ ਕਰੀ ਆ ਕਮੈਂਟਰਾਂ ਦੀ, ਕਹਿੰਦੇ 75 ਕਮੈਂਟਰ ਮਾਲਵੇ ਦੇ ਬਿਨਾਂ ਸੱਦੇ ਜਾ ਰਹੇ ਕਹਿੰਦੇ।
ਹੂੰ। ਅੱਛਾ।
ਹਾਂ ਬਈ, ਹਾਂ ਬਈ, ਭੁਲੱਥ ਦੇ ਟੂਰਨਾਮੈਂਟ ਤੇ 75।
ਭੁਲੱਥ ਦੇ ਟੂਰਨਾਮੈਂਟ ਤੇ 75। ਇਹ ਹਾਲਾਤ ਨੇ ਇਸ ਟਾਈਮ ਕਮੈਂਟਰਾਂ ਦੇ।
ਹਾਂ ਬਈ, ਆ ਮਿਉਂਦ ਪਿੰਡ ਹੈ ਬਈ, ਮਿਉਂਦ ਪਿੰਡ, ਗਗਨ ਵੀ ਤੀ ਮੇਰੇ ਨਾਲ ਬਲਡਰ ਵਾਲਾ, ਉਹਨੂੰ ਪੁੱਛ ਕੇ ਦੇਖਿਓ।
ਹੂੰ। ਹੂੰ। ਹੂੰ।
ਇੱਕ ਕਮੈਂਟਰ ਸੀਗਾ ਉੱਥੇ, ਉਹਨੇ ਪਤਾ ਕੀ ਬੋਲਿਆ, ਕਹਿੰਦਾ ਲੈ ਵੀ ਨੌਜਵਾਨਾਂ, ਕਹਿੰਦਾ ਪਾ ਗਈ ਕਬੱਡੀ, ਪਤਾ ਨਹੀਂ ਕਹਿੰਦਾ ਹਾਂ ਭਾਈ ਕੀ ਪਤਾ ਪੈਸੇ ਬੋਲੇ ਤੇ ਵੀ 200 ਰੁਪਿਆ, ਕਹਿੰਦਾ ਥੋੜੇ ਜਿਹੇ ਵਧਾ ਦੋ ਹੁਣ ਤਾਂ, ਕਹਿੰਦਾ ਜੱਖ ਕਹਿੰਦਾ ਪੱਤਾ ਵੀ ਕਹਿੰਦਾ 250 ਦਾ ਕਰਤਾ ਉਹਨੇ।
ਹੂੰ। ਹੂੰ। ਹੂੰ।
ਇਹ ਕੀ ਚੀਜ਼ ਬੋਲੀ ਬਈ ਗਰਾਊਂਡ ਵਿੱਚ।
ਅੱਛਾ, ਗਰਾਊਂਡ ਵਿੱਚ। ਜਦ ਕਿ ਕਬੱਡੀ ਤਾਂ ਜਿਹੜੀ ਨਸ਼ਿਆਂ ਤੋਂ ਜਿਹੜੀ ਤੋੜਦੀ ਆ ਲੋਕਾਂ ਨੂੰ, ਉੱਥੇ ਵੀ ਜਿਹਦੇ ਨਸ਼ੇ ਪ੍ਰਮੋਟ ਕਰਨ ਲੱਗ ਗਏ।
ਹਾਂ, ਉਹ ਖੁਦ ਖਾਂਦਾ ਦੀ ਬਈ ਬੰਦਾ ਉਹ।
ਅੱਛਾ।
ਹਾਂ
ਯਾਰ ਬਹੁਤ ਮਾੜਾ ਗੱਲ ਆ ਫਿਰ ਤਾਂ।
ਬਾ ਉਹੀ ਗੱਲ ਆ ਬਈ, ਜਦੋਂ ਕਮੈਂਟ ਆ ਵੀ ਪੈਸਿਆਂ ਦਾ ਲਾਲਚ ਕਰਦੇ ਨੇ, ਘੱਟ ਲੈਂਦਾ ਗਾ, ਇਹਨੂੰ ਬੁਲਾ ਲੈਂਦੇ ਆ।
ਨੌਲੇਜ ਨਹੀਂ ਹੁੰਦੀ। ਅੱਛਾ।
ਹਾਂ, ਇਹ ਚੀਜ਼ ਨਹੀਂ ਨਾ ਦੇਖਦੇ।
ਪਰ ਐ ਨਹੀਂ ਨਾ ਦੇਖਦੇ ਬੰਦਾ ਬੋਲਦਾ ਕੀ ਆ ਕੇ।
ਹਾਂ, ਆਪਣੇ ਬਾਰੇ ਪੁੱਛ ਕੇ ਦੇਖ ਲਈ ਬਈ, ਵੀਡੀਓ ਪਾਏਗਾ ਜਿਹਨੂੰ ਮਰਜ਼ੀ ਪੁੱਛ ਲੈ, ਜੇ ਕਿਸੇ ਵੀ ਟੂਰਨਾਮੈਂਟ ਤੇ ਕਿਸੇ ਤੋਂ ਫੀਮ ਤੱਕ ਲੈ ਕੇ ਖਾਧੀ ਹੋਵੇ ਆਪਾਂ ਨੇ।
ਹੂੰ। ਬਾਈ ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਦਰਸ਼ਕ, ਪ੍ਰਮੋਟਰ, ਕਮੈਂਟਰ, ਪਲੇਅਰ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹ ਬਾਈ ਦੇ ਜਿਹੜਾ ਚੈਲੰਜ ਕਰਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਬਾਈ ਜਿਹੜਾ ਫੀਮ ਜਾਂ ਭੁੱਕੀ ਖਾ ਕੇ ਬੋਲਦਾ ਜਾਂ ਸੌਫੀ ਬੋਲਦਾ, ਜਾਂ ਕੋਈ ਨਸ਼ਾ ਪੱਤਾ ਤੁਹਾਡੇ ਸਾਹਮਣੇ ਇਸ ਬਾਈ ਨੇ ਕਰਿਆ ਗਰਾਊਂਡ 'ਚ, ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ।
ਹਾਂ, ਜਿੰਨੇ ਵੀ ਬਈ, ਹਾਂ, ਜਿੰਨੇ ਵੀ ਦੇਖਦੇ ਹੋ, ਜਿੰਨੇ ਵੀ ਮੈਂ ਪੰਜਾਬ ਤੇ ਹਰਿਆਣੇ 'ਚ ਟੂਰਨਾਮੈਂਟ ਲਾਏ ਨੇ, ਇੱਕ ਵੀ ਬੰਦਾ ਕਹਿ ਦੇ ਵੀ ਮੈਂ ਫੀਮ ਲੈ ਕੇ ਖਾਧੀ ਜਾਂ ਕੁਝ ਵੀ ਲੈ ਕੇ ਖਾਧਾ ਵੀ, ਇੱਕ ਵੀ ਕਹਿ ਦੇ ਮੈਨੂੰ।
ਹੂੰ। ਹੂੰ। ਅੱਛਾ।
ਹਾਂ ਬਈ,
ਵੈਸੇ ਬੋਲਣਾ ਕਿਹੜਾ ਸੌਖਾ।
ਬਾਈ ਤਾਂ ਆਦਤ ਬਣ ਗਈ ਬਈ।
ਅੱਛਾ, ਜ਼ਿਆਦਾਤਰ ਲੋਕ ਖਾ ਕੇ ਬੋਲਦੇ ਨੇ।
ਉਹ ਰੱਬ ਜਾਣਦਾ, ਆਪਾਂ ਕਿਉਂ ਕਿਸੇ ਨੂੰ ਮਾੜਾ ਕਹੀਏ ਯਾਰ, ਹੈਨਾ।
ਹੂੰ।
ਹੁੰਦੀ
ਇਸ ਲਾਈਨ 'ਚ Kabbadi kamentar ਲਾ ਲਓ, Kabbadi plyar ਲਾ ਲਓ, ਇਹਨਾਂ 'ਚ ਹੌਸਲੇ ਕਿੱਥੋਂ ਆਉਂਦੇ ਨੇ? ਹੁਣ ਖੁਸ਼ੀ ਦੁੱਗਾ ਵਾਲੇ ਦੇ ਸੱਟ ਵੱਜ ਗਈ ਤੀ ਮੋਢੇ ਤੇ ਪਿੱਛੇ ਜੇ, ਕਿੰਨਾ ਟਾਈਮ ਹੋ ਗਿਆ, ਉਹ ਨਹੀਂ ਦਬਿਆ ਉਹ ਵੀ।
ਹਾਂ ਬਈ ਹਾਂ, 45 ਦਿਨਾਂ ਚ ਰਿਕਵਰੀ ਕਰਕੇ ਆਏ ਤੀ ਜੱਟ।
ਉਹ ਤੁਸੀਂ ਐਂ ਲਾ ਲਓ ਵੀ ਨਾਲ ਦੀ ਨਾਲ ਹੀ ਗਰਾਊਂਡਾਂ 'ਚ ਆ ਗਿਆ ਸੀਗਾ। ਜੱਸੀ ਧੂੜ ਵਾਲਾ, ਉਹਦੇ ਸੱਟ ਵੱਜੀ ਫੇਰ।
ਬਾਈ ਜੱਸੀ ਨੂੰ ਮੈਂ ਪਲੇਅਰ ਮੰਨਦਾ ਜੀ, ਅਸਲੀ ਪੁੱਛੀ ਬਈ।
ਹੂੰ
ਬੰਦੇ ਦੇ ਸੱਟ ਵੱਜੀ, ਬੰਦਾ ਹਿੰਮਤ ਹਾਰ ਜੋ, ਬੰਦਾ 4 ਸਾਲਾਂ ਬਾਅਦ ਦੁਬਾਰੋਂ ਗਰਾਊਂਡ 'ਚ ਆ ਕੇ ਹੁਣ ਸੱਟ ਵੱਜ ਰਹੀ, ਹੁਣ ਫੇਰ ਮਿਹਨਤ ਕਰ ਰਿਹਾ ਬੰਦਾ, ਹੁਣ ਫੇਰ ਕਰ ਰਿਹਾ ਮਿਹਨਤ।
ਹੂੰ ਅੱਛਾ, ਜੱਸੀ ਧੂੜ ਵਾਲਾ।
ਹਾਂ ਬਈ, ਉਹ ਬੰਦਾ ਪਟਿਆਲੇ ਤੱਕ ਸਾਈਕਲ ਚਲਾਉਣ ਜਾਇਆ ਕਰਦਾ, ਪਟਿਆਲੇ ਤੱਕ ਬਈ।
ਅੱਛਾ। ਹੂੰ
ਕਹਿਣ ਦੀ ਗੱਲ ਆ, ਕੋਈ 10 ਕਿਲੋਮੀਟਰ ਨਹੀਂ ਚਲਾਉਂਦਾ ਅੱਜ ਦੇ ਟਾਈਮ ਦਾ।
ਹੂੰ
ਹੁਣ ਵਾਲਾ ਤਾਂ ਕੋਈ ਛੋਲੇ ਨਹੀਂ ਖਾਂਦਾ, ਕਿਸੇ ਦੇ ਦਹੀਂ ਨਹੀਂ ਪਚਦੀ।
ਹੂੰ ਪੂਰੀ ਉਸ ਬੰਦੇ ਦੀ ਸਿਫਤ ਹੈ ਇਸ ਟਾਈਮ।
ਹਾਂ ਬਈ,
ਬੈਸਟ ਵੀ ਕਈ ਥਾਵਾਂ ਤੋਂ ਰਿਹਾ ਉਹ, ਤਕੜਾ।
ਪੂਰਾ ਬਈ। ਜਦੋਂ ਉੱਠਿਆ ਉੱਠਿਆ ਨੇ ਪੂਰੇ ਮੋਟਰਸਾਈਕਲ ਲਾ ਲਾ ਝੜੀ ਲਾਤੀ ਤੇ ਆਲੇ ਦੁਆਲੇ ਨੂੰ, ਜਿੱਥੇ ਜਾਓ ਜੱਸੀ ਧੂੜ ਬੈਸਟ, ਜਿੱਥੇ ਜਾਓ ਜੱਸੀ ਧੂੜ ਬੈਸਟ।
ਅੱਛਾ।
ਬਸ ਇੱਕਦਮ ਹੀ ਲਾ ਲਓ ਵੀ ਜਿਹਦੀ ਗੁੱਡੀ ਚੜ ਗਈ, ਅੱਖ ਜੀ ਹੋ ਗਈ ਲਾ ਲਓ, ਬਸ ਕਿਸੇ ਅੱਖ ਦਾ ਰਗੜਿਆ ਗਿਆ ਬੰਦਾ, ਸੱਟ ਵੱਜ ਗਈ।
ਹੂੰ ਨਜ਼ਰ ਲੱਗ ਗਈ, ਸੱਟ ਵੀ ਕਹਿੰਦੇ ਖਾਸੀ ਲੱਗ ਗਈ ਸੀ।
ਹਾਂ, ਨਜ਼ਰ ਲੱਗ ਗਈ, ਖਾਸੀ ਵੱਜ ਗਈ ਸੀ। 4 ਸਾਲਾਂ ਬਾਅਦ ਆਇਆ ਬਈ ਬੰਦਾ।
ਸੋਡੇ ਵਾਂਗੂ, ਸੋਡੇ ਵਾਂਗੂ ਉਹਨਾਂ ਦੇ ਸੱਟ ਕਿੱਥੇ ਵੱਜੀ ਸੀ?
ਉਹਨਾਂ ਦੇ ਗੋਡੇ ਦੀ ਸੀ।
ਉਹਨਾਂ ਇਹ ਪਲੇਅਰਾਂ ਦੇ ਗੋਡਿਆਂ ਦੀ ਸੱਟਾਂ ਕਾਹਤੋਂ ਵੱਜਦੀਆਂ ਨੇ?
ਗੋਡਿਆਂ ਦਾ ਪਤਾ ਵੀ ਕੀ ਕੰਮ ਹੈ, ਪਲੇਅਰ ਟੱਕਰਾਂ ਜਿੰਨੀਆਂ ਮਰਜ਼ੀ ਮਾਰ ਲੈ, ਸੱਟ ਨਹੀਂ ਵੱਜਦੀ।
ਹੂੰ ਹੂੰ
ਜਦੋਂ ਮਾੜਾ ਕੋਈ ਲਾ ਲਾ ਜੋੜ ਨੂੰ ਮਰੋੜ ਆ ਗਿਆ ਨਾ, ਇਸ ਲਈ ਜਮੀ ਪੋਲਾ ਹੁੰਦਾ, ਉਹਦੀ ਨਾਲ ਦੀ ਨਾਲ ਟੱਕ ਪੜਾਕਾ ਪੈ ਜਾਣਾ।
ਹੂੰ ਉਹਦੀ ਟੁੱਟ ਜਾਂਦਾ।
ਹਾਂ ਬਈ।
ਇਹੀ ਕੰਮ ਤੁਹਾਡੇ ਨਾਲ ਹੋਇਆ। ਤੁਸੀਂ ਜਿਹੜੇ ਹਿਸਾਬ ਨਾਲ ਹੁਣ ਕਬੱਡੀ 'ਚ ਗਰਾਊਂਡ 'ਚ ਵਿਚਰਦੇ ਰਹਿੰਦੇ ਹੋ, ਪਲੇਅਰਾਂ ਨੂੰ ਦੇਖਦੇ ਰਹਿੰਦੇ ਹੋ, ਇਸ ਟਾਈਮ ਜਿਹੜਾ ਟੌਪ 'ਤੇ ਰੇਡਰ ਲਾ ਲਓ ਜਾਂ ਸਟਾਪਰ ਲਾ ਲਓ, ਇਸ ਟਾਈਮ ਟੌਪ 'ਤੇ ਪਲੇਅਰ ਤੁਹਾਨੂੰ ਕੌਣ ਲੱਗਦਾ?
ਜੱਗੂ ਹਾਕਮ ਵਾਲੇ ਵਾਲਾ ਬਈ।
ਅੱਛਾ, ਪੂਰਾ ਟੌਪ 'ਤੇ।
ਹਾਂ ਬਈ, ਪੂਰਾ। ਉਹ ਬੰਦੇ ਨਾਲ ਜਿਹੜਾ ਖਹਿ ਗਿਆ ਉਹਦਾ ਬੀਜਾ ਪੱਕਾ ਹੈ,
ਹੂੰ ਖਹਿਣ ਤੇ, ਖਹਿਣ ਤੇ ਮਤਲਬ ਵੀ ਜੇ ਕੋਈ ਉਹਨੂੰ।
ਇੰਨੀ ਚੜਾਈ ਹੈ ਬੰਦੇ ਦੀ, ਖੈਣ ਤੇ ਪੱਕਾ, ਥਾਪੀ ਮਾਰ ਜੇ ਕੇ ਨਾ ਬਾ ਚੜਾਈ ਆ ਉਹ ਬੰਦੇ ਦੀਆਂ ਰੀਲਾਂ ਪੈ ਜਾਣਗੀਆਂ ਅਗਲੇ ਦਿਨ, ਇੰਸਟਾਗ੍ਰਾਮ ਹੈਂਗ ਹੋ ਜੂਗੀ।
ਅੱਛਾ ਅੱਛਾ ਯਾਰ।
ਜਿਹੜਾ ਮਰਜ਼ੀ ਹੈ, ਚਾਹੇ ਜਿੰਨਾ ਮਰਜ਼ੀ ਪੁਰਾਣਾ, ਉਹਨੂੰ ਵੀ ਸਨਮਾਨ ਹੋਣ ਲੱਗ ਜਾਣਗੇ ਕਿ ਨਾ ਜੱਗੂ ਤੇ ਥਾਪੀ ਮਾਰ ਦੇ ਕਿ ਨਾ।
ਹਾਂ। ਅੱਛਾ, ਇਹ ਤਾਂ ਫਿਰ ਪਾਰਸ ਦਾ ਪੱਥਰ ਵਾਲਾ ਕੰਮ ਹੋ ਗਿਆ।
ਬਾਈ ਹੈ ਖੁਸ਼ੀ, ਖੁਸ਼ੀ ਤੇ ਕੋਈ ਮਾਰ ਦੇ, ਉਹ ਬੰਦੇ ਦੀ ਚੜਾਈ ਆ।
ਹਾਂ। ਅੱਛਾ,
ਹਾਂ, ਖੁਸ਼ੀ ਤੇ ਜੱਗੂ ਇੱਕ ਹੀ ਚੀਜ਼ ਨਹੀਂ।
ਵਿਰੋਧ 'ਚ ਵੀ ਚੜਾਈ ਹੋਣ ਲੱਗ ਗਈ ਕੋਈ ਜਾਫ ਲਾ ਦੇ ਜਾਂ।
ਹਾਂ ਬਈ, ਜੱਗੂ ਦਾ ਨਾਮ ਹੀ ਐਡਾ, ਜੱਗੂ ਪਲੇਅਰ ਹੀ ਐਸਾ, ਚਾਹੇ ਜੱਗੂ ਤੋਂ ਫੜਿਆ ਨਾ ਜਾਵੇ ਪਰ ਚੜਾਈ ਹੋਊਗੀ ਬਰਾਬਰ।
ਅੱਛਾ। ਹਾਂ। ਹੂੰ ਅੱਛਾ।
ਜੇ ਜਿਹੜਾ ਜੱਗੂ ਤੋਂ ਭੱਜ ਗਿਆ ਉਹਦੀ ਵੀ ਚੜਾਈ ਹੈ, ਜੇ ਜੱਗੂ ਨੇ ਰੱਖ ਲਿਆ ਜੱਗੂ ਦੀ ਹੈਗੀ ਉਹ।
ਹੂੰ ਅੱਛਾ ਯਾਰ, ਇਹ ਤਾਂ।
ਹਾਂ, ਹੁਣ ਆਪਣੇ ਇਲਾਕੇ ਦਾ ਮੁੰਡਾ ਬਈ ਗੋਗੋ, ਉਹਦੀਆਂ ਰੀਲਾਂ ਹੀ ਵਾਇਰਲ ਹੋਈਆਂ, ਦੇਖਿਆ ਉਹਨੇ?
ਹੂੰ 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 ਹਾਂ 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 ਹਾਂ।
ਉਹ ਮੜ ਥੱਪੜ ਜਾ ਵੱਜ ਗਿਆ ਯਾਰ ਗਰਾਊਂਡ ਦੇ ਵਿੱਚ ਯਾਰ, ਪਤਾ ਹੀ ਨਹੀਂ ਲੱਗਦਾ ਕੀ ਹੋ ਜੇ।
ਹੂੰ
ਹੁਣ ਲੋਕ ਪਤਾ ਕੀ ਕਰਦੇ ਨੇ, ਜੱਗੂ ਦਾ ਮੈਟਰ ਹੀ ਲੱਭਦੇ ਰਹਿੰਦੇ ਨੇ ਵੀ ਜੱਗੂ ਕਿਤੇ ਕੋਈ ਮਾੜਾ ਮੋਟਾ ਕਰੇ ਅਸੀਂ ਕੱਟ ਕੇ ਰੀਲ ਪਾ ਦਈਏ।
ਹੂੰ ਹੂੰ
ਹੁਣ ਪਿੱਛੇ ਜੇ ਇੱਕ ਹਰਿਆਣੇ ਵਾਲੇ ਨੇ ਪਾਤੀ, ਜੱਗੂ ਨੇ ਬਾਹਰ ਕੈਨੇਡਾ ਦੁੱਲੇ ਨੂੰ ਧੱਕਾ ਮਾਰ ਕੇ ਨਹੀਂ ਕਰਤਾ ਸੀਗਾ, ਉਹ ਕਰਿਆ ਐ ਤੀ ਵੀ ਨੰਬਰ ਮੇਰਾ ਗਾ, ਮੈਂ ਧੱਕਾ ਮਾਰਾ, ਕਹਿੰਦੇ ਕਰਤੀ ਜੱਗੂ ਨੇ ਉਹੀ ਗੱਲ, ਫੇਰ ਮਾਰਤੀ ਥਾਪੀ।
ਹੂੰ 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 ਹੂੰ
ਉਹ ਉਹਨੇ ਧੱਕਾ ਮਾਰ ਕੇ ਮਾਰੀ, ਐ ਤਾਂ ਦੇਖ ਲੋ।
ਹੂੰ ਹੂੰ ਨਾਲੇ ਥਾਪੀ ਤਾਂ ਗਰਾਊਂਡਾਂ 'ਚ ਵੱਜਦੀ ਰਹਿਣੀ ਚਾਹੀਦੀ ਹੈ।
ਉਹ ਥਾਪੀ ਤਾਂ ਵੱਜਦੀ ਓ ਆ ਬਈ।
ਹਾਂ। ਜੇ ਥਾਪੀ ਨਾ ਵੱਜੇ ਫਿਰ ਦੇਖਣ ਵਾਲਿਆਂ ਨੂੰ ਵੀ ਸਵਾਦ ਨਹੀਂ ਆਉਂਦਾ।
ਬਈ ਬੰਦਾ ਤਕੜਾ ਹੀ ਤਾਂ ਹੁਣ ਬਈ ਉਹਦੇ 2 ਕਿੱਲੇ 9 ਲੱਗੇ ਨੇ, ਉਹਦੇ ਤਾਂ ਹੀ ਲੱਗੇ ਨੇ,
ਹੂੰ ਹੂੰ ਨੌ ਕਿਵੇਂ ਲੱਗੇ ਨੇ ਮਤਲਬ?
ਉਹਨੂੰ ਭੁਲੱਥ ਬੋਲੇ ਨੇ ਸਨਮਾਨ ਚ ਬਈ।
ਅੱਛਾ, 2 ਕਿੱਲੇ ਜੱਗੂ ਨੂੰ।
ਹਾਂ ਹਾਂ, ਐਡਾ ਨਾਮ ਹੈ ਬੰਦੇ ਦਾ।
ਕਿਆ ਬਾਤ ਹੈ ਯਾਰ, ਅੱਜ ਦੇ ਟਾਈਮ 'ਚ ਲਗਭਗ 1 ਕਰੋੜ ਰੁਪਇਆ ਜਿਹੜੀ ਕੀਮਤ ਬਣਦੀ ਹੈ ਉਹਨਾਂ ਦੀ।
ਹਾਂ, ਹਾਂ, ਉਹ ਬੰਦਾ ਇਹ ਵੱਖਰੀ ਗੇਮ ਆ ਨਾ, ਉਹਦੇ ਵਿੱਚ ਕੋਈ ਟੈਲੈਂਟ ਆ, ਉਹੀ ਨਹੀਂ ਨਾਂ ਰੱਖਿਆ ਉਹਦਾ ਰੈਂਬੋ।
ਕਿਆ ਬਾਤ ਹੈ ਯਾਰ। ਹੂੰ। ਇਹ ਸੀਗੇ Bittu hamirghar, ਜੋ ਕਿ ਤੁਸੀਂ ਗੱਲਾਂ ਤੋਂ ਤੁਹਾਨੂੰ ਲੱਗੇ ਰਹਿਣਾ ਬਹੁਤ ਸਿਆਣੇ, ਸੁਲਝੇ ਤੇ ਸਾਫ਼ ਦਿਲ ਦੇ ਇਨਸਾਨ ਨੇ, ਕਬੱਡੀ ਕਮੈਂਟੇਟਰ ਨੇ, ਕਬੱਡੀ ਨਾਲ ਜੁੜੇ ਹੋਏ ਨੇ। ਦੋਸਤੋ, ਇਹਨਾਂ ਦੀ ਇੱਕ ਖਾਸ ਗੱਲ ਮੈਂ ਦੱਸਦਾ, ਮੈਂ ਜਦੋਂ ਇਹਨਾਂ ਕੋਲ ਆਇਆ ਸੀਗਾ, ਮੈਨੂੰ ਕਿਸੇ ਬੰਦੇ ਤੋਂ ਇਹਨਾਂ ਬਾਰੇ ਪਤਾ ਲੱਗਿਆ, ਕਹਿੰਦੇ ਇਹਨਾਂ ਦੇ ਗੋਡੇ 'ਤੇ ਜਿਹੜੀ ਸੱਟ ਲੱਗ ਗਈ। ਮੈਨੂੰ ਐਂ ਲੱਗਿਆ ਕਿ ਬਾਈ ਸ਼ਾਇਦ ਹੈਲਪ ਦੀ ਮੰਗ ਕਰਦਾ ਹੋਊਗਾ ਕਬੱਡੀ ਪ੍ਰਮੋਟਰਾਂ ਤੋਂ, ਜਾਂ ਉਹਨੂੰ ਕੋਈ ਉਮੀਦ ਹੋਊਗੀ ਕੋਈ ਮੇਰੀ ਹੈਲਪ ਕਰੇ, ਮੈਨੂੰ ਇਸ ਟਾਈਮ ਜਿਹੜੇ ਮੇਰੇ ਹਾਲਾਤ ਨੇ ਮੈਨੂੰ ਇਹਨਾਂ ਹਾਲਾਤਾਂ 'ਚ ਕੱਢੇ। ਪਰ ਆਉਣ ਸਾਰ ਬਾਈ ਨੇ ਜਿਹੜੀ ਮੈਨੂੰ ਇੱਕੋ ਗੱਲ ਕਹੀ ਕਿ ਵੀਰੇ ਮੈਨੂੰ ਕਿਸੇ ਚੀਜ਼ ਦੀ ਹੈਲਪ ਦੀ ਕਿਸੇ ਦੀ ਲੋੜ ਨਹੀਂ ਹੈਗੀ, ਬਸ ਹੋ ਸਕਦਾ ਜੇ ਮੇਰੇ ਵਾਸਤੇ ਜੇ ਕੋਈ ਕਬੱਡੀ ਪ੍ਰਮੋਟਰ ਜਾਂ Kabbadi kamentar ਜੇ ਕੋਈ ਕਰ ਸਕਦਾ ਤਾਂ ਮੈਨੂੰ ਕੰਮ ਦੇ ਦੇਵੇ। ਵੈਸੇ ਕੰਮ ਦੀ ਹਾਂ, ਵੈਸੇ ਵੀਰਾ ਕਹਿੰਦਾ ਮੈਨੂੰ ਆਈ ਜਾਂਦੇ ਨੇ ਕੰਮ, ਪਰ ਲੋਕਾਂ ਨੂੰ ਇਹ ਲੱਗਦਾ ਕਿ ਜਿਹੜਾ Bittu hamirghar ਆ ਸੱਟ ਲੱਗਣ ਕਰਕੇ ਇਸ ਟਾਈਮ ਘਰੇ ਬੈਠਾ ਤੇ ਗਰਾਊਂਡਾਂ 'ਚ ਨਹੀਂ ਜਾ ਸਕਦਾ।
ਸਪੋਰਟ ਕਰ ਦੇ।
ਬਾਈ ਦੇ ਹੌਸਲੇ ਬੁਲੰਦ ਨੇ, ਇਸ ਟਾਈਮ ਬਾਈ ਪੂਰੀ ਚੜ੍ਹਦੀ ਕਲਾ 'ਚ ਆ। ਜੇ ਤੁਸੀਂ ਬੁਲਾਉਂਗੇ ਤਾਂ ਬਾਈ ਪਹਿਲੇ ਬੋਲ ਆਊਗਾ। ਬਾਈ ਚੰਗਾ ਭਲਾ, ਸੱਟ ਜ਼ਰੂਰ ਲੱਗੀ ਆ ਪਰ ਬਾਈ ਦੇ ਹੌਸਲੇ ਬੁਲੰਦ ਨੇ। ਤੁਸੀਂ ਜ਼ਰੂਰ ਬਾਈ ਨਾਲ ਕੰਟੈਕਟ ਰੱਖਿਆ ਕਰੋ, ਜਿੱਥੇ ਵੀ ਕਿਤੇ ਟੂਰਨਾਮੈਂਟ ਆਉਂਦਾ ਜਾਂ ਕੋਈ।